NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
Chandigarh ਚੌਂਕ ਦੇ ਕੋਲ ਬੰਗਾ ਰੋਡ ਨਵਾਂਸ਼ਹਿਰ ਦੇ ਕੋਲ ਇੱਕ ਮਸ਼ਹੂਰ ਮਠਿਆਈਆਂ ਦੀ ਦੁਕਾਨ ਦੇ ਅੱਗੇ ਕਾਰ ਨੂੰ ਅਚਨਚੇਤ ਅੱਗ ਲੱਗ ਗਈ। ਮੌਕੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਕਾਰ ਨੰਬਰ ਪੀ ਬੀ ਬਾਰਾਂ ਐਲ ਪਝੱਤਰ ਉੱਨੀ, ਜਿਸ ਨੂੰ ਗੁਰਮੀਤ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਪਿੰਡ ਜਾਟਲਾ ਚਲਾ ਰਹੇ ਸਨ। ਉਹਨਾਂ ਨੇ ਦੱਸਿਆ ਕਿ ਉਹ ਮਠਿਆਈ ਲੈਣ ਲਈ ਇੱਥੇ ਰੁਕੇ ਸਨ ਅਤੇ ਦੁਕਾਨ ਦੇ ਅੰਦਰ ਮਠਿਆਈ ਲੈਣ ਲਈ ਚਲੇ ਗਏ ਆਪਣੀ ਗੱਡੀ ਖੜ੍ਹੀ ਕਰਕੇ, ਜਿਸ ਵਿੱਚ ਬੱਚੇ ਬੈਠੇ ਸਨ। ਤਾਂ ਗੱਡੀ ਵਿੱਚੋਂ ਅਚਾਨਕ ਧੂੰਆਂ ਨਿਕਲਣ ਦੀ ਸੂਚਨਾ ਮਿਲੀ ਤਾਂ ਬੱਚੇ ਇੱਕਦਮ ਬਾਹਰ ਨਿਕਲੇ। ਉਹਨਾਂ ਨੇ ਗੱਡੀ ਵਿੱਚੋਂ ਨਿਕਲ ਕੇ ਮਠਿਆਈਆਂ ਦੀ ਦੁਕਾਨ ਦੇ ਵਿੱਚ ਆ ਕੇ ਦੱਸਿਆ ਕਿ ਗੱਡੀ ਨੂੰ ਅੱਗ ਲੱਗ ਗਈ ਹੈ। ਜਦੋਂ ਉਹਨਾਂ ਗੱਡੀ ਕੋਲ ਆ ਕੇ ਦੇਖਿਆ ਤਾਂ ਗੱਡੀ ਵਿੱਚੋਂ ਹੋਰ ਧੂੰਆਂ ਤੇਜ਼ ਹੋ ਗਿਆ। ਉਹਨਾਂ ਨੇ ਇਸ ਮੌਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ। ਫਾਇਰ ਬ੍ਰਿਗੇਡ ਨੇ ਇਸ ਅੱਗ 'ਤੇ ਕਾਬੂ ਪਾਇਆ। ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, NawanShahr Sargarmiyan, Nawanshahr.
Gurmeet sir, ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ ਜੀ?
ਅਸੀਂ ਇੱਥੇ ਜਾਟਲੇ ਤੋਂ ਹੀ ਆਏ ਸੀ ਆਪਣੇ ਘਰੋਂ, ਹੁਸ਼ਿਆਰਪੁਰ ਜਾਣਾ ਸੀਗਾ।
ਅੱਛਾ ਜੀ। ਅੱਛਾ ਜੀ।
ਇੱਥੇ ਰੋਕ ਕੇ ਜਿੱਦਾਂ ਮਠਿਆਈ ਵਗੈਰਾ ਲੈਣ ਲੱਗੇ ਸੀ ਤੇ ਜਦੋਂ ਧੂੰਆਂ ਨਿਕਲਣ ਲੱਗ ਗਿਆ ਤੇ ਫਿਰ ਹੌਲੀ ਹੌਲੀ ਅੱਗ ਲੱਗ ਗਈ।
ਅੱਛਾ ਜੀ। ਅੱਛਾ ਜੀ। ਮਤਲਬ
ਉਹਨਾਂ ਨੇ ਜਿੱਦਾਂ ਧੂੰਆਂ ਨਿਕਲਦਾ ਦੇਖਿਆ ਤੇ ਫਿਰ, ਹਾਂਜੀ, ਉਹਨਾਂ ਨੇ ਜਦੋਂ ਧੂੰਆਂ ਨਿਕਲਦਾ ਦੇਖਿਆ ਫਿਰ ਫਟਾਫਟ ਬਾਹਰ ਆ ਕੇ ਤੇ ਮੈਨੂੰ ਬੁਲਾਉਣ ਲੱਗ ਗਏ, ਕਹਿੰਦੇ ਪਾਪਾ ਗੱਡੀ 'ਚੋਂ ਧੂੰਆਂ ਨਿਕਲਦਾ।
ਅੱਛਾ, ਬੱਚੇ ਵਿੱਚ ਸੀਗੇ? ਅੱਛਾ। ਹਾਂ।
ਮੈਂ ਫਟਾਫਟ ਸਮਾਨ ਸਮੂਨ ਕੱਢ ਲਿਆ ਤੇ ਬਚਾ ਮੈਂ ਹੀ ਫੋਨ
ਤੇ ਫਾਇਰ ਬ੍ਰਿਗੇਡ ਨੂੰ ਤੁਸੀਂ ਕੀਤਾ ਫੋਨ ਫਿਰ? ਠੀਕ।
ਫਸਲ, ਹਰ ਪੌਦਾ ਹੋ ਜਾਂਦਾ, ਹਰ ਫਲ ਲੱਗ ਸਕਦਾ, ਪਰ ਅਸੀਂ ਕਿੰਨੇ ਪਿਛੜ ਗਏ ਆ ਤੇ ਅਸ- ਤੇ ਸਾਨੂੰ ਇਹ ਵਾਰ-ਵਾਰ ਸੰਸਥਾਵਾਂ ਨੂੰ ਕਹਿਣਾ ਪੈਂਦਾ ਵੀ ਪੌਦੇ ਲਾਓ, ਪੌਦੇ ਸੰਭਾਲੋ, ਪੌਦੇ ਦਰਖਤ ਲਗਾਓ। ਕਿਵੇਂ ਅੱਜ ਅਸੀਂ ਇੱਦਾਂ ਦੀ ਗਰਮੀ ਦੇ ਵਿੱਚ ਅਸੀਂ ਜੀ ਰਹੇ ਹਾਂ ਕਿ ਏਸੀਆਂ ਦੇ ਨਾਲ ਸਹਾਰਾ ਲੈਣਾ ਪੈ ਰਿਹਾ ਸਾਨੂੰ, ਪਰ ਉਹ ਉਸ ਧਰਤੀ ਤੇ ਜਿੱਥੇ ਕਿ ਹਰ ਤਰ੍ਹਾਂ ਦਾ ਦਰਖਤ, ਹਰ ਤਰ੍ਹਾਂ ਦੀ ਫਸਲ, ਹਰ ਤਰ੍ਹਾਂ ਦੇ ਪੌਦੇ, ਫਲ ਫਰੂਟ ਹੋ ਸਕਦੇ ਆ, ਪਰ ਅਸੀਂ ਦੌੜ ਭੱਜ ਦੇ ਵਿੱਚ ਇਹੋ ਇਹੋ ਜਿਹਾ ਹੋ ਗਿਆ, ਅਸੀਂ ਕੰਕਰੀਟ ਦੀਆਂ ਬਿਲਡਿੰਗਾਂ ਤਾਂ ਬੜ ਬੜੀਆਂ ਖੜੀਆਂ ਕਰ ਲਈਆਂ, ਪਰ ਇੱਕ ਆਸੇ ਪਾਸੇ ਆਪਾਂ ਇੱਕ ਦਰਖਤ ਨਹੀਂ ਲਾ ਸਕਦੇ ਆਪਣੇ ਘਰ ਦੇ ਕੋਲ। ਏਸੀ ਤਾਂ ਮਹਿੰਗੇ ਮਹਿੰਗੇ ਲਾ ਲੈਂਦੇ ਆ, ਪਰ ਇੱਕ ਦਰਖਤ ਲਾਉਣ ਤੋਂ ਅਸੀਂ ਪਰਹੇਜ਼ ਕਰਦੇ ਹਾਂ ਕਿ ਇਹਦੇ ਨਾਲ ਗੰਦ ਪੈਂਦਾ ਆ, ਇਹਦੇ ਤੇ ਪੰਛੀ ਬੈਠਦੇ ਆ ਇੱਦਾਂ। ਪਰ ਜੇ ਅਸੀਂ ਕੁਦਰਤ ਤੋਂ ਦੂਰ ਜਾਵਾਂਗੇ ਤਾਂ ਸਾਨੂੰ ਮੁਸ਼ਕਲਾਂ ਤਾਂ ਝੱਲਣੀਆਂ ਪੈਣਗੀਆਂ ਜੀ।
ਜੇ ਅਸੀਂ ਕੁਦਰਤ ਦੇ ਨੇੜੇ ਹੋਵਾਂਗੇ ਤਾਂ ਅਸੀਂ
ਸਾਡੀ ਆਵਾਜ਼ ਚੈਰੀਟੇਬਲ ਐਂਡ ਵੈਲਫੇਅਰ ਸੁਸਾਇਟੀ ਨੇ ਲਗਾਤਾਰ ਲਗਭਗ ਨੌਵੇਂ ਸਾਲ ਜਿਹੜੀ ਹੈ ਹਰੀ ਛਬੀਲ ਲਗਾਈ ਹੈ। ਹਰ ਸਾਲ ਇਹ ਛਬੀਲ ਲਗਾਈ ਜਾਂਦੀ ਹੈ ਔਰ ਪੂਰੀ ਟੀਮ ਜਿਹੜੀ ਹੈ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਖਾਸ ਤੌਰ ਤੇ ਸਾਡੇ ਓਮ ਪ੍ਰਕਾਸ਼ ਜੀ, ਜਿਹੜੇ ਕਿ ਅਹਿਮਦਗੜ੍ਹ ਤੋਂ ਹਰ ਸਾਲ ਜਿੱਥੇ ਸਾਨੂੰ ਬੂਟੇ ਲੈ ਕੇ ਆਉਂਦੇ ਆ, ਉੱਥੇ ਰਾਸ਼ਨ ਦੇ ਲਈ ਜਿੱਦਾਂ ਅੱਜ ਵੀ ਉਹ ਦੇਸੀ ਘੀ ਵੀ ਲੈ ਕੇ ਆਏ ਆ। ਸੋ ਧੰਨਵਾਦ ਕਰਦੇ ਹਾਂ ਅਸੀਂ ਪੂਰੀ ਟੀਮ ਦਾ, ਕਿਉਂਕਿ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਆਵਾਜ਼ ਸੰਸਥਾ ਜਿਹੜੀ ਹੋਂਦ ਵਿੱਚ ਆਈ ਔਰ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਲਗਾਤਾਰ ਇਹਨਾਂ ਨੇ ਜੋ ਸਮਾਜ ਸੇਵਾ ਦੇ ਕੰਮ ਕੀਤੇ ਹੈ, ਉਹ ਬਹੁਤ ਸ਼ਲਾਘਾਯੋਗ ਹੈ। ਸੋ ਮੈਂ ਦੱਸ ਦਵਾਂ ਕਿ ਆਵਾਜ਼ ਕੋਈ ਦਾਨੀ ਪੁਰਸ਼ਾਂ ਦੇ ਔਰ ਜ਼ਰੂਰਤਮੰਦਾਂ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦੀ ਹੈ ਔਰ ਹਰ ਫੀਲਡ ਦੇ ਵਿੱਚ, ਚਾਹੇ ਉਹ ਐਂਬੂਲੈਂਸ ਹੋਵੇ, ਉਹ ਲਗਾਈਆਂ ਹੋਈਆਂ ਜਿਹੜੇ ਕਿ ਜ਼ਰੂਰਤਮੰਦਾਂ ਨੂੰ ਫ੍ਰੀ ਵੀ ਸੇਵਾ ਦਿੰਦੇ ਹੈ, ਫ੍ਰੀ ਸੇਵਾ ਵੀ ਦਿੰਦੇ ਹੈ। ਔਰ ਜਿੱਥੇ ਕਿਤੇ ਮੈਡੀਕਲ ਦੀ ਲੋੜ ਪਈ ਹੈ, ਅੱਜ ਤੱਕ ਸੈਂਕੜੇ ਲੋਕਾਂ ਨੂੰ ਉਹਦੀ ਮੈਡੀਕਲ ਦੀ ਸਹਾਇਤਾ ਦਿੱਤੀ ਹੈ। ਔਰ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਕਾਫੀ ਲੋਕਾਂ ਦੇ ਜਿਹੜੇ ਘਰ ਹੈ ਉਹ ਵੀ ਬਣਾਏ ਹੈ ਔਰ ਨਿਸ਼ਪਕਸ਼ ਹੋ ਕੇ, ਕਿ ਕੋਈ ਕਿਸੇ ਨੂੰ ਵੀ ਆਪਣਾ ਲਾਲਚ ਨਹੀਂ ਹੈ। ਔਰ ਸਭ ਤੋਂ ਬੜੀ ਜਿਹੜੀ ਗੱਲ ਹੈ, ਇੱਕ ਇੱਕ ਪੈਸਾ ਜਿਹੜਾ ਦਾਨ ਦਿੱਤਾ ਹੋਇਆ ਹੈ ਉਹ ਨੈਟ ਦੇ ਉੱਪਰ ਹੈ। ਸੋ ਕਿਸੇ ਨੇ ਅੱਜ ਤੋਂ ਦਸ ਸਾਲ ਪਹਿਲਾਂ ਵੀ ਜੇ ਕੋਈ ਦਾਨ ਦਿੱਤਾ ਹੈ, ਉਹ ਅੱਜ ਵੀ ਚੈੱਕ ਕਰ ਸਕਦਾ ਹੈ ਕਿ ਮੇਰਾ ਪੈਸਾ ਕਿੱਥੇ ਆਇਆ। ਔਰ ਬਹੁਤ ਸਾਰੀਆਂ ਐਨਜੀਓਜ਼ ਹੈਗੀਆਂ ਜਿਹੜੀਆਂ ਕਿ ਪੈਸਾ ਲਿੱਤਾ ਦੱਸ ਦਿੰਦੀਆਂ, ਲੇਕਿਨ ਖਰਚਾ ਕਿੱਥੇ ਉਹ ਨਹੀਂ ਦੱਸਦੀਆਂ। ਪਰ ਸਾਡੇ ਇੱਕ ਇੱਕ ਪੈਸਾ ਜਿਹੜਾ ਖਰਚਾ ਹੈ, ਉਹ ਵੀ ਸਾਡਾ ਜਿਹੜਾ ਹੈ ਔਨ ਰਿਕਾਰਡ ਹੁੰਦਾ ਹੈ। ਸੋ ਕਹਿਣ ਤੋਂ ਭਾਵ ਜਿੰਨਾ ਟਰਾਂਸਪੇਰੈਂਟ ਵੇ ਦੇ ਨਾਲ ਸਾਡੀ ਆਵਾਜ਼ ਸੰਸਥਾ ਕੰਮ ਕਰਦੀ ਹੈ, ਉਹ ਇੱਕ ਬਹੁਤ ਹੀ ਸ਼ਲਾਘਾਯੋਗ ਹੈ। ਔਰ ਅਸੀਂ ਉਸ ਪਰਮਾਤਮਾ ਦੀ ਮੂਹਰੇ ਅਰਜ਼ ਕਰਦੇ ਹਾਂ ਕਿ ਇਹ ਜਿਹੜੀ ਟੀਮ ਹੈ, ਇਹਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ ਔਰ ਇਹ ਐਦਾਂ ਹੀ ਮਿਲ ਜੁਲ ਕੇ ਜਿੱਦਾਂ ਪਹਿਲਾਂ ਸਮਾਜ ਸੇਵਾ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਕੰਮ ਕਰਦੀਆਂ, ਚਾਹੇ ਉਹ ਐਜੂਕੇਸ਼ਨ ਦੇ ਵਿੱਚ ਵੀ ਬਹੁਤ ਬੜਾ ਯੋਗਦਾਨ ਪਾਇਆ ਇਹਨਾਂ ਨੇ, ਬਹੁਤ ਸਾਰੇ ਸੈਮੀਨਾਰ ਕਰਾਏ ਹੈ ਔਰ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਯੋਗਦਾਨ ਪਾਇਆ ਹੈਗਾ ਔਰ ਦੀਵਾਲੀ ਨੂੰ ਗਰੀਬਾਂ ਦੀਆਂ ਝੁੱਗੀਆਂ ਦੇ ਵਿੱਚ ਜਾ ਕੇ ਮਠਿਆਈ ਵੀ ਵੰਡਦੇ ਆ। ਸੋ ਜੇ ਮੈਂ ਗੱਲ ਕਰਨ ਲੱਗਾ, ਬਹੁਤ ਲੰਬਾ ਟਾਈਮ ਲੱਗ ਜਾਣਾ। ਬਹੁਤ ਸਾਰੇ ਜਿਹੜੇ ਸਮਾਜ ਸੇਵਾ ਦੇ ਕੰਮ ਕਰਦੇ ਆ ਔਰ ਮੈਂ ਉਸ ਪਰਮਪਿਤਾ ਪਰਮਾਤਮਾ ਦੇ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਹਨਾਂ ਨੂੰ ਐਦਾਂ ਹੀ ਤੰਦਰੁਸਤੀ ਬਖਸ਼ੇ ਔਰ ਇਹਨਾਂ 'ਚ ਹੋਰ ਵੀ ਹਿੰਮਤ ਵਧਾਵੇ ਤਾਂ ਕਿ ਇਹ ਅਹ, ਜਿਹੜੀ ਸਮਾਜ ਸੇਵਾ ਹੈ ਹੋਰ ਵੀ ਅਹ, ਜ਼ਿਆਦਾ ਤਰੀਕੇ ਨਾਲ ਕਰ ਸਕਣ। ਬਹੁਤ ਬਹੁਤ ਧੰਨਵਾਦ।
ਫਸਲ, ਹਰ ਪੌਦਾ ਹੋ ਜਾਂਦਾ, ਹਰ ਫਲ ਲੱਗ ਸਕਦਾ, ਪਰ ਅਸੀਂ ਕਿੰਨੇ ਪਿਛੜ ਗਏ ਆ ਤੇ ਅਸ- ਤੇ ਸਾਨੂੰ ਇਹ ਬਾਰ-ਬਾਰ ਸੰਸਥਾਵਾਂ ਨੂੰ ਕਹਿਣਾ ਪੈਂਦਾ ਵੀ ਪੌਦੇ ਲਾਓ, ਪੌਦੇ ਸੰਭਾਲੋ, ਪੌਦੇ ਦਰਖਤ ਲਗਾਓ। ਕਿਵੇਂ ਅੱਜ ਅਸੀਂ ਇੱਦਾਂ ਦੀ ਗਰਮੀ ਦੇ ਵਿੱਚ ਅਸੀਂ ਜੀ ਰਹੇ ਹਾਂ ਕਿ ਏਸੀਆਂ ਦੇ ਨਾਲ ਸਹਾਰਾ ਲੈਣਾ ਪੈ ਰਿਹਾ ਸਾਨੂੰ, ਪਰ ਉਹ ਉਸ ਧਰਤੀ ਤੇ ਜਿੱਥੇ ਕਿ ਹਰ ਤਰ੍ਹਾਂ ਦਾ ਦਰਖਤ, ਹਰ ਤਰ੍ਹਾਂ ਦੀ ਫਸਲ, ਹਰ ਤਰ੍ਹਾਂ ਦੇ ਪੌਦੇ, ਫਲ ਫਰੂਟ ਹੋ ਸਕਦੇ ਆ, ਪਰ ਅਸੀਂ ਦੌੜ ਭੱਜ ਦੇ ਵਿੱਚ ਇਹੋ ਇਹੋ ਜਿਹਾ ਹੋ ਗਿਆ, ਅਸੀਂ ਕੰਕਰੀਟ ਦੀਆਂ ਬਿਲਡਿੰਗਾਂ ਤਾਂ ਬੜ ਬੜੀਆਂ ਖੜੀਆਂ ਕਰ ਲਈਆਂ, ਪਰ ਇੱਕ ਆਸੇ ਪਾਸੇ ਆਪਾਂ ਇੱਕ ਦਰਖਤ ਨਹੀਂ ਲਾ ਸਕਦੇ ਆਪਣੇ ਘਰ ਦੇ ਕੋਲ। ਏਸੀ ਤਾਂ ਮਹਿੰਗੇ ਮਹਿੰਗੇ ਲਾ ਲੈਂਦੇ ਆ, ਪਰ ਇੱਕ ਦਰਖਤ ਲਾਉਣ ਤੋਂ ਅਸੀਂ ਪਰਹੇਜ਼ ਕਰਦੇ ਹਾਂ ਕਿ ਇਹਦੇ ਨਾਲ ਗੰਦ ਪੈਂਦਾ ਆ, ਇਹਦੇ ਤੇ ਪੰਛੀ ਬੈਠਦੇ ਆ ਇੱਦਾਂ। ਪਰ ਜੇ ਅਸੀਂ ਕੁਦਰਤ ਤੋਂ ਦੂਰ ਜਾਵਾਂਗੇ ਤਾਂ ਸਾਨੂੰ ਮੁਸ਼ਕਲਾਂ ਤੇ ਝੱਲਣੀਆਂ ਪੈਣਗੀਆਂ ਜੀ। ਜੇ ਅਸੀਂ ਕੁਦਰਤ ਦੇ ਨੇੜੇ ਹੋਵਾਂਗੇ ਤਾਂ ਅਸੀਂ ਤੰਦਰੁਸਤ ਵੀ ਹੋਵਾਂਗੇ ਤੇ ਸਮਾਜ ਦੇ ਵਿੱਚ ਜੋ ਸਾਡੀ ਮੁਸ਼ਕਲਾਂ ਉਹ ਸਾਡੀਆਂ ਦੂਰ ਹੋਣਗੀਆਂ। ਇਸ ਲਈ ਮੈਂ ਤਾਂ ਇਹ ਬੇਨਤੀ ਕਰਦਾ, ਅਸੀਂ ਕੁਦਰਤ ਦੇ ਨੇੜੇ ਹੋਈਏ, ਵੱਧ ਤੋਂ ਵੱਧ ਦਰਖਤ ਲਾਈਏ, ਆਪਣੇ ਘਰਾਂ ਵਿੱਚ ਵੀ ਜਗ੍ਹਾ ਜ਼ਰੂਰ ਰੱਖੀਏ ਜਿਹਦੇ ਨਾਲ ਅਸੀਂ ਦਰਖਤ ਹੋਵੇ ਤੇ ਪੰਛੀ ਆ ਕੇ ਬੈਠਣ ਤੇ ਉਹਨਾਂ ਦੀ ਚਹਿਲ ਪਹਿਲ ਰੋਜ਼ ਸੁਣੀਏ, ਉਹਦੇ ਨਾਲ ਸਾਨੂੰ ਇੱਕ ਵੱਖਰਾ ਸਕੂਨ ਮਿਲੂਗਾ। ਬਿਲਕੁਲ ਜੀ।
ਦਾ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ ਹੈ ਔਰ ਹਰ ਪੱਖੋਂ ਹਰ ਵਕਤ ਅਸੀਂ ਹਰ ਵਕਤ ਇਸ ਸੰਸਥਾ ਦੇ ਨਾਲ ਆ ਔਰ ਇਹ ਸੰਸਥਾ ਪ੍ਰਮਾਤਮਾ ਕਿਰਪਾ ਕਰੇ, ਰਾਤ ਦੁਗਣੀ ਦਿਨ ਚੌਗਣੀ ਤਰੱਕੀ ਕਰੇ, ਮੇਰੀ ਇਹ ਦੁਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਆਦਮੀ ਨੂੰ ਖਾਣਾ ਨਾ ਮਿਲੇ ਤਾਂ ਉਹ ਅੱਠ ਦਸ ਦਿਨ ਜਿੰਦਾ ਰਹਿ ਸਕਦਾ। ਜੇ ਪਾਣੀ ਨਾ ਮਿਲੇ ਤਾਂ ਕਰੀਬ ਪੰਦਰਾਂ ਦਿਨ ਜਿੰਦਾ ਰਹਿ ਸਕਦਾ, ਲੇਕਿਨ ਜੇ ਆਕਸੀਜਨ ਨਾ ਮਿਲੇ ਤਾਂ ਇੱਕ ਜਾਂ ਦੋ ਮਿੰਟ ਤੋਂ ਬਾਅਦ ਕੋਈ ਆਦਮੀ ਜਿੰਦਾ ਨਹੀਂ ਰਹਿ ਸਕਦਾ, ਚਾਹੇ ਉਹਦਾ ਰੁਤਬਾ ਕੋਈ ਵੀ ਹੋਵੇ। ਔਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੈਂ ਐਸਐਚਓ ਸਿਟੀ ਹੁਸ਼ਿਆਰਪੁਰ ਸੀਗਾ ਤਾਂ ਮੈਂ ਇਹ ਚੀਜ਼ ਦੇਖੀ, ਜਦੋਂ ਕਰੋਨਾ ਕਰੋਨਾ ਦਾ ਕਾਲ ਚੱਲ ਰਿਹਾ ਸੀ ਤੇ ਸਾਡੀਆਂ ਬੜੀਆਂ ਅਹਿਮ ਡਿਊਟੀਆਂ ਸੀ ਇਸ ਨਗਰ ਦੇ ਵਿੱਚ, ਤੇ ਆਕਸੀਜਨ ਦੀ ਬੜੀ ਘਾਟ ਰਹੀ, ਸਿਲੰਡਰਾਂ ਦੀ ਬੜੀ ਘਾਟ ਰਹੀ ਔਰ ਅਸੀਂ ਮੰਗ ਮੰਗ ਕੇ, ਲੱਭ ਲੱਭ ਕੇ ਸਿਲੰਡਰ ਜਿਹੜੇ ਆ ਉਹ ਲੋਕਾਂ ਨੂੰ ਇਹ ਸਮਝ ਲੱਗੀ ਆ ਕਿ ਆਕਸੀਜਨ ਦਾ ਕੀ ਮੁੱਲ ਹੈ ਔਰ ਇਹ ਸਿਰਫ ਤਾਂ ਸਿਰਫ ਕਰ ਸਕਦੇ ਹਾਂ। ਪੌਦਿਆਂ ਤੋਂ ਬਿਨਾਂ ਹੋਰ ਕੋਈ ਵੀ ਸਾਧਨ ਨਹੀਂ ਸਾਡੇ ਕੋਲ ਆਕਸੀਜਨ ਲਿਆਉਣ ਦਾ, ਆਕਸੀਜਨ ਕਰਨ ਦਾ। ਦੂਸਰਾ, ਉਹਨਾਂ ਦਿਨਾਂ ਦੇ ਵਿੱਚ ਸਾਰਾ ਸਿਸਟਮ ਬੰਦ ਹੋ ਗਿਆ ਸੀ, ਕਾਰੋਬਾਰ ਬੰਦ ਹੋ ਗਿਆ ਸੀ, ਵਾਤਾਵਰਨ ਬਿਲਕੁਲ ਸਾਫ਼ ਹੋ ਗਿਆ ਸੀਗਾ। ਤਾਂ ਜਲੰਧਰ ਤੋਂ ਜਿਹੜੀਆਂ ਹੈਗੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਦਿਖਦੀਆਂ ਸੀ, ਧੌਲੀ ਧਾਰ ਜਿਹਨੂੰ ਕਹਿੰਦੇ ਹੈਗੇ ਆ, ਉਹ ਦਿਖਦੀ ਸੀ। ਉਹ ਵੀ ਜੇ ਉਸ ਤਰ੍ਹਾਂ ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਹੈ ਤਾਂ ਸਾਨੂੰ ਪੌਦੇ ਲਵਾਉਣੇ ਜਿਹੜੇ ਆ ਉਹ ਬਹੁਤ ਅਵਸ਼ਕ ਹੈ, ਬਹੁਤ ਉਹਦੀ ਸਖਤ ਜ਼ਰੂਰਤ ਹੈ ਇਸ ਵਕਤ, ਕਿਉਂਕਿ ਸਾਡਾ ਜਿਹੜਾ ਤਾਪਮਾਨ ਹੈ ਉਹ ਹੁਣ ਕਈ ਵਾਰ ਦੁਬਈ ਤੋਂ ਵੀ ਜ਼ਿਆਦਾ ਹੋ ਜਾਂਦਾ। ਉਹਨੂੰ ਸਹੀ ਕਰਨ ਲਈ ਵੀ ਪੌਦਿਆਂ ਦਾ ਲਾਣਾ ਜ਼ਰੂਰੀ ਹੈ। ਜਿਹੜਾ ਇਹ ਆਵਾਜ਼ ਦਾ ਉਦਮ ਹੈ ਔਰ ਇਹ ਬਹੁਤ ਵੱਡਾ ਉਦਮ ਹੈ ਜਿਹਦੇ ਹਿੱਸਾ ਲੈਣਾ ਚਾਹੀਦਾ। ਆਵਾਜ਼ ਸਮਾਜ ਸੇਵਾ ਦੇ ਹੱਕ 'ਚ ਵੀ ਸਭ ਤੋਂ ਅੱਗੇ ਹੈ ਔਰ ਸਭ ਤੋਂ ਵੱਡੀ ਗੱਲ ਕਿ ਇਹਨਾਂ ਦਾ ਜੋ ਵੀ ਸਿਸਟਮ ਪੈਸੇ ਦਾ ਆਣਾ ਜਾਣਾ, ਖਰਚਣਾ, ਦੇਣਾ ਲੈਣਾ, ਉਹ ਇੰਨਾ ਪਾਰਦਰਸ਼ੀ ਹੈ ਕਿ ਇੱਕ ਮੇਰੇ ਵਰਗਾ ਸਿੰਪਲ ਆਦਮੀ ਵੀ ਹਰ ਵਕਤ ਉਹਨੂੰ ਚੈੱਕ ਕਰ ਸਕਦਾ।
ਜਿਹੜੇ ਯੂ ਐਸ ਏ ਤੱਕ ਸਾਡੇ ਨਾਲ ਜੁੜੇ ਰਹੇ, ਹੁਣ ਉੱਥੇ ਆਪਣੀ ਰਿਟਾਇਰ ਲਾਈਫ ਲਈ ਆਪਣੀ ਜਨਮ ਭੂਮੀ ਜਾ ਕੇ ਲੋਕ ਸੇਵਾ 'ਚ ਹਿੱਸਾ ਪਾ ਰਹੇ ਨੇ। ਮੇਰੀ ਮੁਰਾਦ ਹੈ ਸਾਡੇ ਸਰਪੰਚ ਸੋ ਮੈਂ ਬੇਨਤੀ ਕਰਾਂਗਾ ਹਰਿੰਦਰ ਜੀ, ਇੱਕ ਮਾਨ ਪੰਮੀ ਅੰਕਲ, ਸੂਰੀ ਸਾਹਿਬ ਆਓ। ਔਰ ਡੀਐਸਪੀ ਰਾਜਕੁਮਾਰ ਸਾਡੇ ਵੱਡੇ, ਜਿਨ੍ਹਾਂ ਦੀ ਪ੍ਰੇਰਣਾ ਨਾਲ, ਜਿਨ੍ਹਾਂ ਦੇ ਦਿੱਤੇ ਹੋਏ ਦਿਸ਼ਾ ਦਿਸ਼ਾ ਨਾਲ ਅਸੀਂ ਅੱਗੇ ਵਧ ਰਹੇ ਹਾਂ। ਜੀ ਆਇਆਂ ਨੂੰ। ਸਾਡੇ ਵਿੱਚ ਸਤਿਕਾਰਯੋਗ।
ਗੂਗਲ ਪੇ ਕਰ, ਜੋ ਮਰਜ਼ੀ ਕਰ ਯਾਰ। ਜ਼ਿਆਦਾ ਪਾਈ ਯਾਰ, ਇੱਕ ਸੌ ਵੀਹ ਰੁਪਏ ਦਾ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਇੱਥੇ ਸ਼ਰਾਬ ਦੇ ਠੇਕੇ ਦਾ ਕਾਰੋਬਾਰ ਹੈ ਸਾਡਾ, ਜਿਹੜਾ ਕਿ ਰਾਤ ਗਿਆਰਾਂ ਸਵਾ ਗਿਆਰਾਂ ਦੇ ਵਿਚਕਾਰ ਇਹ ਅੱਗ ਲੱਗੀ ਹੈ। ਅੱਗ ਦੇ ਕਾਰਨਾਂ ਦਾ ਹਜੇ ਕਲੀਅਰ ਨਹੀਂ ਪਤਾ ਲੱਗਿਆ, ਪੁਲਿਸ ਵੈਰੀਫਾਈ ਕਰ ਰਹੀ ਹੈ। ਜਦੋਂ ਕਲੀਅਰ ਹੋ ਜਾਏਗਾ, ਸਾਰਾ ਪਿਕਚਰ ਕਲੀਅਰ ਹੋ ਜੂਗੀ।
ਕਾਰਨ ਦਾ ਨਹੀਂ ਪਤਾ ਲੱਗਿਆ ਜੀ?
ਕਾਰਨ ਦਾ ਹਜੇ ਕੁਝ ਨਹੀਂ ਪਤਾ ਲੱਗਿਆ, ਜਿਸ ਤਰ੍ਹਾਂ ਜਦੋਂ ਵੀ ਪਤਾ ਲੱਗਦਾ ਸਾਰਾ ਹੋ ਹੀ ਜਾਣਾ ਕਲੀਅਰ।
ਕਿੰਨੇ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਪੱਚੀ ਤੋਂ ਤੀਹ ਲੱਖ ਦੇ ਵਿੱਚ।
ਪੁਲਿਸ ਆਈ ਜੀ ਤਾਂ?
ਹਾਂਜੀ,
ਪੁਲਿਸ ਵਾਲੇ ਦੇਖਿਆ ਕੀ ਕਰ ਦੇਖਿਆ?
ਪੁਲਿਸ ਆ ਗਈ ਜਦੋਂ ਮੌਕੇ ਤੇ, ਉਹਨੇ ਬੜੀ ਸਪੋਰਟ ਕਰੀ ਆ। ਉਹਨਾਂ ਨੇ ਜਦੇ ਗੱਡੀਆਂ ਪਾਣੀ ਦੀਆਂ ਹੋਰ ਜੋ ਵੀ ਸਾ- ਉਹਨਾਂ ਨੇ ਸਾਂਭ ਲਿਆ ਮੌਕਾ ਆ ਕੇ।
ਠੀਕ ਹੈ ਭਾਈ।
ਹਾਂਜੀ।
ਫਾਇਰ ਸਟੇਸ਼ਨ ਵਾਲੇ ਕਿੰਨੇ ਕੁ ਵਜੇ ਪਹੁੰਚੇ?
ਕੌਣ ਜੀ?
ਫਾਇਰ ਸਟੇਸ਼ਨ ਵਾਲੇ ਵੀ ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ, ਉਹ ਕਿੰਨੇ ਕੁ ਵਜੇ ਪਹੁੰਚੇ?
ਪੀਟੀਆਈ ਫੋਰ ਯਾਰ।
ਫਾਇਰ ਫਾਇਰ ਸਟੇਸ਼ਨ ਵਾਲੇ,
ਕਿਹਨਾਂ ਨੂੰ? ਮੈਂ ਸਮਝਿਆ ਨਹੀਂ।
ਫਾਇਰ ਸਟੇਸ਼ਨ ਵਾਲੇ।
ਹਾਂ ਜੀ, ਪੰਜਾਂ ਮਿੰਟਾਂ 'ਚ ਗੱਡੀ ਪਹੁੰਚ ਗਈ ਸੀ। ਹਾਂ, ਉਹਨਾਂ ਦੀ ਬੜੀ ਸਪੋਰਟ ਹੋਈ ਆ, ਬੜੀ ਮਿਹਰਬਾਨੀ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਚਲੋ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਘਰ ਤੋਂ ਸਕੂਲ ਨੂੰ ਆਉਂਦੇ ਆ, ਸਕੂਲ ਤੋਂ ਘਰ ਨੂੰ ਜਾਂਦੇ ਆ। ਰਸਤੇ ਦੇ ਵਿੱਚ ਸਾਨੂੰ ਬਹੁਤ ਸਾਰੇ ਲੋਕ ਮਿਲਦੇ ਆ। ਚੰਗੀਆਂ ਨਿਗਾਹਾਂ ਵਾਲੇ ਵੀ ਮਿਲਦੇ ਆ, ਮਾੜੀਆਂ ਨਿਗਾਹਾਂ ਵਾਲੇ ਵੀ ਮਿਲਦੇ ਆ। ਵੱਖ-ਵੱਖ ਲੋਕਾਂ ਦਾ ਨਜ਼ਰੀਆ ਸਾਡੇ ਪ੍ਰਤੀ ਵੱਖ-ਵੱਖ ਹੁੰਦਾ। ਕਿਤੇ ਬੱਚਿਓ ਤੁਹਾਨੂੰ ਇਹ ਮਹਿਸੂਸ ਹੋਵੇ ਕਿ ਕੋਈ ਵਿਅਕਤੀ ਰੋਜ਼ ਤੁਹਾਡਾ ਪਿੱਛਾ ਕਰਦਾ, ਕੋਈ ਵਿਅਕਤੀ ਸਕੂਲ ਨੂੰ ਆਉਂਦਿਆਂ ਨੂੰ ਜਾਂ ਸਕੂਲ ਤੋਂ ਘਰ ਜਾਂਦਿਆਂ ਨੂੰ ਰੋਜ਼ ਤੁਹਾਡਾ ਪਿੱਛਾ ਕਰਦਾ, ਤੁਹਾਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਸਰੀਰਕ ਤੌਰ 'ਤੇ ਗਲਤ ਤਰੀਕੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਦਾ, ਤੁਹਾਡੇ ਫੋਨ ਦੇ ਉੱਤੇ ਗੰਦੀਆਂ ਵੀਡੀਓਜ਼ ਕੋਈ ਭੇਜਦਾ ਹੈ, ਤੁਹਾਡੇ ਫੋਨ ਦੇ ਉੱਤੇ।
ਤੁਸੀਂ ਨਹੀਂ ਬੋਲ ਰਹੇ, ਆਪਣੇ ਆਪ ਤੁਸੀਂ ਇੱਕ ਘ੍ਰਿਣਾ ਮਹਿਸੂਸ ਕਰਦੇ ਹੋ ਕਿ ਇਹ ਜੋ ਠੀਕ ਹੋ ਰਿਹਾ, ਠੀਕ ਨਹੀਂ ਹੋ ਰਿਹਾ। ਪਰ ਬੱਚਿਓ, ਅਸੀਂ ਬੋਲਦੇ ਨਹੀਂ, ਅਸੀਂ ਚੁੱਪ ਰਹਿੰਦੇ ਹਾਂ। ਉਹ ਵਿਅਕਤੀ ਅੱਜ ਸਾਡੇ ਨਾਲ ਛੋਟੀ ਛੇੜਖਾਨੀ ਕਰ ਰਿਹਾ, ਕੱਲ੍ਹ ਨੂੰ ਅਸੀਂ ਇੱਕ ਦਿਨ ਨਹੀਂ ਬੋਲੇ, ਦੋ ਦਿਨ ਨਹੀਂ ਬੋਲੇ, ਚਾਰ ਦਿਨ ਨਹੀਂ ਬੋਲੇ, ਦਸ ਦਿਨ ਬਾਅਦ ਉਹ ਵਿਅਕਤੀ ਕਹੇਗਾ ਕਿ ਬੱਚੇ ਦਾ ਕੋਈ ਰਿਐਕਸ਼ਨ ਨਹੀਂ ਹੋਇਆ, ਇਹਨੇ ਕੋਈ ਉਹਦਾ ਰਿਐਕਟ ਨਹੀਂ ਕੀਤਾ ਬੱਚੇ ਨੂੰ। ਉਹ ਫਿਰ ਛੋਟੀ ਘਟਨਾ ਤੋਂ ਵੱਡੀ ਘਟਨਾ ਨੂੰ ਅੰਜਾਮ ਦੇਣ ਲਈ ਉਹਦੀ ਜੱਗ ਖੁੱਲੇਗੀ। ਉਹ ਤੁਹਾਡੇ ਨਾਲ ਛੋਟੀ ਘਟਨਾ ਤੋਂ ਬਾਅਦ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੇਗਾ। ਕਿਤੇ ਤੁਹਾਨੂੰ ਮਹਿਸੂਸ ਹੁੰਦਾ ਹੈ ਤੁਸੀਂ ਘਰ ਦੇ ਵਿੱਚ ਇਕੱਲੇ ਹੋ, ਮੰਮੀ ਡੈਡੀ ਤੁਹਾਡੇ ਘਰ ਨਹੀਂ ਹੈ, ਤੁਸੀਂ ਇਕੱਲੇ ਹੋ, ਤੁਹਾਡਾ ਗੁਆਂਢੀ ਆ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਛੇੜਛਾੜ ਦੀਆਂ ਘਟਨਾਵਾਂ ਨੂੰ। ਉਹ ਅਕਸਰ ਨੋਨ ਪਰਸਨ ਹੁੰਦੇ ਆ। ਉਹ ਤੁਹਾਡਾ ਗੁਆਂਢੀ ਵੀ ਹੋ ਸਕਦਾ ਹੈ, ਉਹ ਤੁਹਾਡੇ ਭਰਾ ਦਾ ਦੋਸਤ ਹੋ ਸਕਦਾ ਹੈ, ਉਹ ਤੁਹਾਡੇ ਡੈਡੀ ਦਾ ਦੋਸਤ ਹੋ ਸਕਦਾ ਹੈ, ਉਹ ਬੱਸ ਦਾ ਕੰਡਕਟਰ ਵੀ ਹੋ ਸਕਦਾ ਹੈ, ਬੱਸ ਦਾ ਡਰਾਈਵਰ ਵੀ ਹੋ ਸਕਦਾ ਹੈ, ਜਾਂ ਹੋਰ ਦੂਰ ਦੀ ਰਿਸ਼ਤੇਦਾਰੀ ਚੋਂ ਜਿਹੜਾ ਅਕਸਰ ਤੁਹਾਡੇ ਘਰ ਦੇ ਵਿੱਚ ਆਉਂਦਾ ਹੈ, ਤੁਹਾਨੂੰ ਜਾਣਦਾ ਹੈ, ਤੁਹਾਡੇ ਮਾਂ-ਬਾਪ ਨੂੰ ਜਾਣਦਾ ਹੈ। ਉਹ ਵਿਅਕਤੀ ਅਕਸਰ ਇਹਨਾਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।